ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਫਤਿਹਾਬਾਦ ਪਿੰਡ ਦਾ ਵਾਕਿਆ ਹੈ। ਇੱਕ ਦਿਨ ਪਿੰਡ ਦੇ ਕੁਝ ਮੁੰਡੇ ਇਕੱਠੇ ਹੋ ਕੇ ਪਿੰਡ ਦੇ ਵਿੱਚ ਰਹਿੰਦੇ ਇੱਕ ਫਕੀਰ ਦੇ ਪਾਸ, ਸਾਧੂ ਦੇ ਪਾਸ ਗਏ ਤੇ ਪੁੱਛਣ ਲੱਗੇ ਕਿ ਬਾਬਾ, ਸਾਡੇ ਵਿੱਚੋਂ ਪਾਸ ਕੌਣ ਹੋਵੇਗਾ? ਇਸ ਦੇ ਜਵਾਬ ਵਿੱਚ ਉਸ ਫਕੀਰ ਨੇ ਆਖਿਆ ਕਿ ਬਾਕੀਆਂ ਦਾ ਤਾਂ ਮੈਨੂੰ ਕੋਈ ਪਤਾ ਨਹੀਂ, ਪਰ ਇੱਕ ਗੱਲ ਅਟਲ ਹੈ ਕਿ ਹਮੀਰ ਚੰਦ ਜ਼ਰੂਰ ਪਾਸ ਹੋਵੇਗਾ। ਕੁਝ ਸਮੇਂ ਬਾਅਦ 10ਵੀਂ ਕਲਾਸ ਦਾ ਜਦੋਂ ਰਿਜ਼ਲਟ ਆਇਆ ਤੇ ਉਸ ਦੇ ਵਿੱਚੋਂ ਹਮੀਰ ਚੰਦ ਫੇਲ ਹੋ ਗਿਆ। ਉਹੀ ਮੁੰਡਿਆਂ ਦੀ ਟੋਲੀ ਫਕੀਰ ਦੇ ਪਾਸ ਗਈ, ਸਾਧੂ ਦੇ ਪਾਸ ਗਈ ਤੇ ਜਾ ਕੇ ਆਖਿਆ, ਬਾਬਾ ਜੀ, ਹਮੀਰ ਚੰਦ ਤਾਂ ਫੇਲ ਹੋ ਗਿਆ, ਤੁਸੀਂ ਕਹਿੰਦੇ ਸੀ ਪਾਸ ਹੋਵੇਗਾ। ਅੱਗੋਂ ਫਕੀਰ ਨੇ ਆਖਿਆ ਕਿ ਇਹ ਦੁਨੀਆਦਾਰੀ ਦੇ ਵਿੱਚੋਂ ਬੇਸ਼ੱਕ ਫੇਲ ਹੋ ਗਿਆ, ਪਰ ਰੂਹਾਨੀਅਤ ਦੀ ਪੜ੍ਹਾਈ ਦੇ ਵਿੱਚੋਂ ਇਹ ਪਾਸ ਹੋਵੇਗਾ। ਤੇ ਨਾਲ ਹੀ ਉਸ ਫਕੀਰ ਨੇ ਹਮੀਰ ਚੰਦ ਨੂੰ ਹੁਕਮ ਕੀਤਾ ਕਿ ਹਮੀਰਿਆ, ਤੇਰੇ ਖਜ਼ਾਨੇ ਦੀਆਂ ਚਾਬੀਆਂ ਸਤਲੁਜ ਦਰਿਆ ਦੇ ਕਿਨਾਰੇ ਝੰਡੀ ਪੀਰ ਦਰਬਾਰ ਦੇ ਵਿੱਚ ਹਨ, ਜਾ ਕੇ ਉਹ ਖਜ਼ਾਨਾ ਹਾਸਲ ਕਰ। ਬਸ ਫੇਰ ਕੀ ਸੀ, ਮੁਰਸ਼ਿਦ ਨੂੰ ਮਿਲਣ ਦੀ ਤਾਂਘ ਪੈਦਾ ਹੋਈ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਟ੍ਰੇਨ ਪਕੜੀ, ਫਿਲੌਰ ਉਤਰਿਆ, ਦਰਿਆ ਦੇ ਬੰਨੋ ਬੰਨ ਪੈਂਡਾ ਤੈਅ ਕਰਦਿਆਂ ਐਸ ਝੰਡੀ ਪੀਰ ਦੇ ਅਸਥਾਨ ਤੇ ਪੁੱਜਿਆ। ਉਸੇ ਦਿਨ ਤੋਂ ਇਬਾਦਤ ਵਿੱਚ ਜੁਟ ਗਿਆ ਤੇ ਪਿੰਡ ਦੇ ਮਿਸਤਰੀ ਫਕੀਰੀਏ ਨੇ ਇੱਕ ਬੈਰਾਗਣ ਤਿਆਰ ਕਰਕੇ ਦਿੱਤੀ ਤੇ ਦਿਨ ਰਾਤ ਬੰਦਗੀ ਕਰਦੇ। ਪਰ ਕੁਝ ਸਮੇਂ ਬਾਅਦ ਮੋਰੋਂ ਦੇ ਸਰਦਾਰ ਸ਼ਿਵਦੇਵ ਸਿੰਘ ਦੇ ਪਾਸ ਨੌਕਰੀ ਕਰਨ ਲੱਗੇ ਤੇ ਇੱਕ ਦਿਨ ਜ਼ਰੂਰੀ ਕਾਗਜ਼ਾਤ ਲੈ ਕੇ ਲੁਧਿਆਣਾ ਤੋਂ ਆ ਰਹੇ ਸਨ ਤੇ ਸਤਲੁਜ ਦਰਿਆ ਠਾਠਾਂ ਮਾਰ ਰਿਹਾ ਸੀ, ਦਰਿਆ ਪੂਰੀ ਚੜ੍ਹਾਈ ਦੇ ਵਿੱਚ ਸੀ। ਜਕੋ ਤਕੀ ਵਿੱਚ ਖੜ੍ਹੇ ਸਨ ਤੇ ਸੋਚ ਰਹੇ ਸਨ ਕਿ ਪਾਰ ਜਾਵਾਂ ਜਾਂ ਨਾ ਜਾਵਾਂ। ਇੰਨਾ ਸੋਚਦਿਆਂ ਸੋਚਦਿਆਂ ਇੱਕ ਪੁਰਸ਼ ਆਇਆ ਤੇ ਇਹਨਾਂ ਦੇ ਵੇਂਹਦਿਆਂ ਵੇਂਹਦਿਆਂ ਉਹ ਸਤਲੁਜ ਦਰਿਆ ਨੂੰ ਪਾਰ ਕਰ ਗਿਆ ਤੇ ਪੂਰੇ ਬ੍ਰਹਿਮੰਡ ਦੇ ਵਿੱਚ ਇੱਕ ਆਵਾਜ਼ ਗੂੰਜੀ ਤੇ ਆਖਿਆ, ਹਮੀਰਿਆ, ਕੀ ਵੇਂਹਦਾ ਏਂ? ਤੇ ਤੂੰ ਵੀ ਦਰਿਆ ਦੇ ਵਿੱਚ ਛਾਲ ਮਾਰ। ਬਸ ਫੇਰ ਇਸ ਆਵਾਜ਼ ਨੂੰ ਪ੍ਰਵਾਨ ਕਰਦਿਆਂ ਹਮੀਰ ਚੰਦ ਨੇ ਉਸ ਦਰਿਆ ਦੇ ਵਿੱਚ ਜਦੋਂ ਛਾਲ ਮਾਰੀ ਤੇ ਮਾਨੋ ਉਸ ਨੂੰ ਤਰਲੋਕੀ ਦਾ ਗਿਆਨ ਹੋ ਗਿਆ ਤੇ ਉਸ ਰੱਬੀ ਗਿਆਨ ਦੀਆਂ ਰਹਿਮਤਾਂ ਇਸ ਦੀ ਝੋਲੀ ਵਿੱਚ ਪੈ ਗਈਆਂ। ਝੰਡੀ ਪੀਰ ਜੀ ਨੇ ਰਹਿਮਤ ਕਰਕੇ ਆਪਣੀ ਉਮਰਾਂ ਭਰ ਦੀ ਰੂਹਾਨੀਅਤ ਦੀ ਕਮਾਈ ਜਿਹੜੀ ਹੈ, ਲਾਲਾ ਬਲੀ ਦੀ ਝੋਲੀ ਵਿੱਚ ਪਾ ਦਿੱਤੀ ਤੇ ਬਖਸ਼ਿਸ਼ਾਂ ਕੀਤੀਆਂ ਤੇ ਨਾਲ ਹੀ ਆਖਿਆ, ਅੱਜ ਤੋਂ ਹਮੀਰ ਚੰਦ ਨਹੀਂ, ਅੱਜ ਤੋਂ ਬਾਅਦ ਤੈਨੂੰ ਲੋਕ ਬਲੀਆਂ ਦਾ ਬਲੀ, ਲਾਲਾ ਬਲੀ ਆਖਿਆ ਕਰਨਗੇ ਤੇ ਆਖਿਆ ਕਰਨਗੇ, ਲਾਲਾ ਬਲੀ ਕਰੋ ਭਲੀ।